ਹਾਂ ਵੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਕਿ ਤੁਸੀਂ ਸਾਰੇ ਮਹਾਮਾਈ ਦੀ ਅਪਾਰ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੀ ਹੋਵੋਗੇ। ਦੋਸਤੋ, ਮੈਂ ਤੁਹਾਡਾ ਰਾਜਕੁਮਾਰ ਅਰੋੜਾ, ਮੁੱਖ ਸੰਪਾਦਕ ਤਹਿਲਕਾ ਪੰਜਾਬ ਅਤੇ ਪੰਜਾਬ ਚੇਅਰਮੈਨ ਸ਼ਿਵ ਸੈਨਾ ਸਟਾਰ ਫੋਰਸ। ਅੱਜ ਕਾਫੀ ਲੰਬੇ ਸਮੇਂ ਬਾਅਦ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ। ਮੈਨੂੰ ਮਾਣ ਹੈ ਆਪਣੀ ਫੇਸਬੁੱਕ ਅਤੇ WhatsApp ਪਰਿਵਾਰ 'ਤੇ ਕਿ ਤੁਸੀਂ ਮੈਨੂੰ ਪਹਿਲਾਂ ਵਾਂਗ ਹੀ ਆਪਣਾ ਪਿਆਰ ਦਿੰਦੇ ਹੋਏ, ਸਹਿਯੋਗ ਦਿੰਦੇ ਹੋਏ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋਗੇ ਅਤੇ ਫਿਰ ਆਪਣੇ ਸੁਝਾਅ ਵੀ ਹੇਠਾਂ ਕਮੈਂਟਸ ਬਾਕਸ ਵਿੱਚ ਜ਼ਰੂਰ ਲਿਖੋਗੇ। ਚਲੋ ਖੈਰ, ਹੁਣ ਗੱਲ ਕਰਦੇ ਹਾਂ ਅੱਜ ਦੀ ਇੱਕ ਖਾਸ। ਦੋਸਤੋ, ਅੱਜ ਦੇਖਿਆ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜੋ ਕਿ ਪਾਕਿਸਤਾਨ ਦੇ ਗੁਜਰਾਤ ਏਰੀਏ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਿਰਫ ਦੋ ਬਦਮਾਸ਼ਾਂ ਨੂੰ ਮਾਰਨ ਲਈ ਅਣਗਿਣਤ ਪੁਲਿਸ ਮੁਲਾਜ਼ਮਾਂ ਨੇ ਬੇਹਿਸਾਬਾ ਫਾਇਰਿੰਗ ਕਰਕੇ, ਅਸਮਾਨ ਚੋਂ, ਜ਼ਮੀਨ ਚੋਂ ਫਾਇਰਿੰਗ ਕਰਕੇ, ਕਰੀਬਨ ਸਤਾਰਾਂ ਘੰਟੇ ਫਾਇਰਿੰਗ ਕਰਕੇ ਉਹਨਾਂ ਨੂੰ ਮਾਰਿਆ। ਹੁਣ ਇਸ ਗੱਲ ਤੋਂ ਹੀ ਅੰਦਾਜ਼ਾ ਲਗਾ ਲਓ ਕਿ ਸਾਡੇ ਭਾਰਤ ਦੇਸ਼ ਨਾਲ ਲੁੱਕ ਛਿਪ ਕੇ ਪੰਗੇ ਲੈਣ ਵਾਲਿਆਂ ਦੀ ਕੀ ਔਕਾਤ ਹੈ, ਜਿਨ੍ਹਾਂ ਨੂੰ ਆਪਣੇ ਹੀ ਘਰ ਦੇ ਦੋ ਬਦਮਾਸ਼ਾਂ ਨੂੰ ਮਾਰਨ ਲਈ ਇੰਨਾ ਵੱਡਾ ਉਪਰਾਲਾ ਕਰਨਾ ਪਿਆ। ਦੋ ਜਾਂ ਤਿੰਨ ਨਹੀਂ, ਕਹਿੰਦੇ ਕਿ ਚਾਰ ਪੰਜ ਹੈਲੀਕਾਪਟਰਾਂ ਰਾਹੀਂ ਵੀ ਫਾਇਰਿੰਗ ਕੀਤੀ।
ਤੇ ਅਣਗਿਣਤ ਬੇਹਿਸਾਬਾ ਮੁਲਾਜ਼ਮਾਂ ਨੇ ਚਾਰੇ ਪਾਸਿਆਂ ਤੋਂ, ਮਤਲਬ ਜ਼ਮੀਨੀ ਤੇ ਅਸਮਾਨ ਤੋਂ ਫਾਇਰ ਕਰ ਕਰਕੇ ਕਰ ਕਰਕੇ ਕੰਧਾਂ ਪੂਰੀ ਤਰ੍ਹਾਂ ਬਿੰਨ ਕੇ ਰੱਖ ਦਿੱਤੀਆਂ ਸੀ, ਜੋ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ। ਹੁਣ ਦੂਜੇ ਪਾਸੇ ਅਸੀਂ ਚਲੋ ਭਾਰਤ ਦੀ ਗੱਲ ਛੱਡੋ, ਪੰਜਾਬ ਦੀ ਗੱਲ ਛੱਡੋ, ਜੇ ਗੱਲ ਕਰੀਏ ਸਿਰਫ ਜਲੰਧਰ ਦੀ ਹੀ, ਤਾਂ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜੀ ਦੀ ਅਗਵਾਈ ਵਿੱਚ ਆ ਪਿੱਛੇ ਜਿਹੇ ਤਿੰਨ ਚਾਰ ਜੋ ਮੁਕਾਬਲੇ ਹੋਏ ਆ, ਉਹਦੇ ਵਿੱਚ ਸਿਰਫ ਕੁਝ ਕੁ ਗਿਣਤੀ ਦੇ ਮੁਲਾਜ਼ਮਾਂ ਨੇ ਨਾ ਮਾਤਰ ਜਿਹੇ ਫਾਇਰ ਕਰਕੇ ਜੋ ਗੈਂਗਸਟਰ ਸੀਗੇ ਉਹਨਾਂ ਨੂੰ ਜਿਉਂਦੇ ਜੀ ਕਾਬੂ ਕੀਤਾ। ਤਾਂ ਇਹਨਾਂ ਪਾਕਿਸਤਾਨੀਆਂ ਦੀਆਂ ਫੋਰਸਾਂ ਨੂੰ ਘਰ ਦੇ ਵਿੱਚ ਹੀ ਦੋ ਸਿਰਫ ਬਦਮਾਸ਼ਾਂ ਲਈ ਇੰਨੀ ਵੱਡੀ ਮਿਹਨਤ ਕਰਨੀ ਪਈ, ਤੇ ਫਿਰ ਵੀ ਵੱਡੀਆਂ ਵੱਡੀਆਂ ਡੀਂਗਾਂ ਇੱਦਾਂ ਹਾਕ ਰਹੇ ਹਨ ਕਿ ਪਤਾ ਨਹੀਂ ਕਿੱਡੀ ਵੱਡੀ ਕਾਮਯਾਬੀ ਹਾਸਲ ਕਰ ਲਈ। ਇਸ ਕਾਂਡ ਤੋਂ ਬਾਅਦ ਮਰਨ ਵਾਲੇ ਜੋ ਬਦਮਾਸ਼ ਸੀ ਜਿਹਨੂੰ ਕਹਿੰਦੇ, ਉਹਦੀ ਪਤਨੀ ਮੀਡੀਆ ਦੇ ਸਾਹਮਣੇ ਆਈ ਤਾਂ ਉਸਨੇ ਦੱਸਿਆ ਕਿ ਅਸੀਂ ਲਵ ਮੈਰਿਜ ਕਰਵਾਈ ਸੀ ਤੇ ਜੋ ਕਿ ਪੇਸ਼ੇ ਵਿੱਚ ਇੱਕ ਡਾਕਟਰ ਵੀ ਹੈ। ਉਸਨੇ ਖੁਲਾਸਾ ਕੀਤਾ ਕਿ ਮਰਨ ਵਾਲਾ ਕਹਿਣ ਨੂੰ ਭਾਵੇਂ ਬਦਮਾਸ਼ ਸੀ, ਗਲਤ ਕੰਮ ਕਰਦਾ ਸੀ, ਕਿਉਂਕਿ ਕਹਿੰਦੇ ਉਹ ਨਸ਼ਿਆਂ ਦੀ ਸਪਲਾਈ ਦਾ ਕੰਮ ਕਰਦਾ ਸੀ, ਨਸ਼ੇ ਵੇਚਦਾ ਸੀ, ਨਸ਼ਿਆਂ ਦਾ ਕਾਰੋਬਾਰ ਕਰਦਾ ਸੀ। ਪਰ ਉਸਦੀ ਪਤਨੀ ਨੇ ਦੱਸਿਆ ਕਿ ਜਿੱਥੇ ਉਹ ਗਲਤ ਕੰਮ ਕਰਦਾ ਸੀ, ਗਲਤ ਕੰਮਾਂ 'ਚ ਹਿੱਸਾ ਲੈਂਦਾ ਸੀ, ਉੱਥੇ ਨਾਲ ਹੀ ਉਹ ਬਹੁਤ ਸਾਰੇ ਗਰੀਬ ਘਰਾਂ ਨੂੰ, ਲੋੜਵੰਦ ਘਰਾਂ ਨੂੰ ਰਾਸ਼ਨ ਵੀ ਦਿੰਦਾ ਸੀ। ਇੱਥੋਂ ਤੱਕ ਆਪਣੀ ਇੱਕ ਵਿਧਵਾ ਭੈਣ ਦੇ ਘਰ ਦਾ ਸਾਰਾ ਖਰਚ ਉਹਦੇ ਸਿਰ 'ਤੇ ਹੀ ਚੱਲਦਾ ਸੀ। ਉਸਦੇ ਕਹਿਣ ਦਾ ਮਤਲਬ ਸੀ ਕਿ ਮੇਰਾ ਪਤੀ ਭਾਵੇਂ ਗਲਤ ਕੰਮ ਕਰਦਾ ਸੀ, ਗਲਤ ਧੰਦੇ ਕਰਦਾ ਸੀ, ਪਰ ਉਸਦੇ ਨਾਲ ਉਹ ਭਲਾਈ ਦੇ ਕੰਮ ਵੀ ਕਰਦਾ ਸੀ। ਚਲੋ ਖੈਰ, ਜੋ ਵੀ ਸੀ ਉਹ ਚੰਗਾ ਸੀ ਚਾਹੇ ਮੰਦਾ ਸੀ, ਪਰ ਮੇਨ ਗੱਲ ਇਹ ਕਿ ਜੋ ਪਾਕਿਸਤਾਨ ਦੀ ਪੁਲਿਸ ਨੂੰ ਇੰਨੀ ਮਿਹਨਤ ਕਰਨੀ ਪਈ ਸਿਰਫ ਦੋ ਬਦਮਾਸ਼ਾਂ ਲਈ। ਇਹ ਜੋ ਅਸੀਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਜੋ ਗੱਲਬਾਤ ਕਰ ਰਿਹਾ ਮੈਂ ਤੁਹਾਡੇ ਨਾਲ, ਇਹ ਸਾਨੂੰ ਸਾਰੀ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਹੀ ਪ੍ਰਾਪਤ ਹੋਈ ਹੈ। ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ, ਤੁਹਾਡਾ ਇਸ ਵੀਡੀਓ ਬਾਰੇ, ਇਸ ਪਾਕਿਸਤਾਨੀ ਫੋਰਸਾਂ ਬਾਰੇ, ਉਹਨਾਂ ਬਦਮਾਸ਼ਾਂ ਬਾਰੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਕੀ ਕਹਿਣਾ ਹੈ, ਹੇਠਾਂ ਕਮੈਂਟਸ ਬਾਕਸ ਵਿੱਚ ਜ਼ਰੂਰ ਲਿਖੋ। ਜਿਨ੍ਹਾਂ ਨੇ ਅਜੇ ਤੱਕ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ, ਪਹਿਲਾਂ ਉਹ ਸਬਸਕ੍ਰਾਈਬ ਕਰੋ ਅਤੇ ਫਿਰ ਨਾਲ ਹੀ ਜੋ ਘੰਟੀ ਦਾ ਨਿਸ਼ਾਨ ਲੱਗਾ ਹੈ ਉਸ ਨੂੰ ਵੀ ਜ਼ਰੂਰ ਦਬਾਓ, ਤਾਂ ਜੋ ਸਾਡੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਅਤੇ ਹੋਰ ਜਾਣਕਾਰੀਆਂ ਵਾਲੀ ਜੋ ਵੀ ਅਪਡੇਟ ਹੋਵੇ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਪਹੁੰਚ ਸਕੇ। ਵੀਡੀਓ ਨੂੰ ਲਾਈਕ ਕਰਕੇ ਅੱਗੇ ਹੋਰਨਾਂ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਤਾਂ ਜੋ ਸਾਡੀ ਇਹ ਜੋ ਆਵਾਜ਼ ਹੈ, ਸਾਡੀ ਜੋ ਜਾਣਕਾਰੀ ਹੈ, ਉਹਨਾਂ ਤੱਕ ਵੀ ਪਹੁੰਚ ਸਕੇ। ਉਮੀਦ ਹੈ ਕਿ ਨਿਰਾਸ਼ ਨਹੀਂ ਕਰੋਗੇ। ਤੇ ਇਸ ਦੇ ਨਾਲ ਹੀ ਇਹ ਜੋ ਪੇਸ਼ਕਸ਼ ਇੱਥੇ ਖਤਮ ਕਰਨ ਦੀ ਇਜਾਜ਼ਤ ਚਾਹੁੰਦਾ ਹਾਂ। ਫਿਰ ਜਲਦੀ ਹੀ ਪੇਸ਼ ਹੋਵਾਂਗਾ ਇੱਕ ਹੋਰ ਨਵੀਂ ਖਬਰ ਲੈ ਕੇ, ਤੇ ਤੁਸੀਂ ਦੇਖਦੇ ਰਹੋ ਸਾਡਾ ਇਸ YouTube channel Tehelka Punjab network. ਜੈਕਾਰੇ ਵੀਰ ਬਜਰੰਗੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਜੈ ਮਾਤਾ ਦੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸਾਡੇ ਇਸ YouTube channel ਨੂੰ ਪਹਿਲੀ ਵਾਰ ਦੇਖ ਰਹੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰੋ। ਖਬਰਾਂ ਤੇ ਇਸ਼ਤਿਹਾਰ ਦੇਣ ਲਈ ਸਕਰੀਨ ਤੇ ਦਿੱਤੇ ਨੰਬਰਾਂ ਤੇ ਕਾਲ ਕਰੋ। ਇਸ ਦੇ ਨਾਲ ਹੀ ਸਾਡੀ ਇਹ ਪੇਸ਼ਕਸ਼ ਖਤਮ ਹੁੰਦੀ ਹੈ ਤੇ ਮੈਨੂੰ ਦਿਓ ਇਜਾਜ਼ਤ। ਫਿਰ ਜਲਦੀ ਹੀ ਮਿਲਾਂਗੇ ਇੱਕ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖਦੇ ਰਹੋ ਸਾਡਾ YouTube channel.
अगर आप भी कनाडा जाने का सपना देखते हैं और तलाश कर रहे हैं किसी बेहतरीन कंसल्टेंट की, कनाडा जाने का सपना पूरा करें पंजाब सरकार द्वारा मान्यता प्राप्त जलंधर के मन्नत कंसल्टेंट्स के साथ। बहुत सारे सफल माइग्रेशन हमारे द्वारा आज तक किए जा चुके हैं। कोई फाइल चार्ज नहीं, कोई एडवांस नहीं, सारी की सारी फीस कनाडा पहुंच जाने के बाद। आज ही स्क्रीन पर दिए नंबरों पर सुबह दस बजे से शाम पाँच बजे तक संपर्क करें।
बिना कोई खर्च किए ही पुर्तगाल जाए, एयरपोर्ट पर वर्क परमिट पर। हमें शीघ्र ही चाहिए। Trolley boy, cleaner, packing helper, parking driver, security guard, electrician, computer operator. वेतन आठ सौ से पंद्रह सौ यूरो, प्लस खाना, प्लस रहना, प्लस मेडिकल इंश्योरेंस, प्लस अन्य सुविधाएं। पुर्तगाली लेबर कोर्ट लॉ के अनुसार ही मिलेगी। और जानकारी के लिए सुबह दस से शाम पाँच बजे तक स्क्रीन पर दिए नंबरों पर संपर्क करें।